ਅੱਜ ਸਵਰਗ ਜਾਣ ਦਾ ਦਿਨ ਹੈ। ਆਓ ਅਸੀਂ ਸਵਰਗ ਜਾਣ ਦਾ ਦਿਨ ਅਤੇ ਮੁਕਤੀ ਦਾ ਮਿਸ਼ਨ ਉਪਦੇਸ਼ ਸਿਰਲੇਖ ਨਾਲ ਪਰਮੇਸ਼ਵਰ ਦੇ ਵਚਨ ਦਾ ਅਧਿਐਨ ਕਰੀਏ।
하나님 말씀 상고해 보도록 하겠습니다.
ਇਹ ਪਰਬ ਯਿਸੂ ਮਸੀਹ ਦੇ ਸਵਰਗ ਜਾਣ ਦੀ ਯਾਦ ਕਰਵਾਉਂਦਾ ਹੈ।
이 땅에 오셔서 삼 년
ਦੋ ਹਜ਼ਾਰ ਸਾਲ ਪਹਿਲਾਂ ਉਹਨਾਂ ਨੇ ਸਾਢੇ ਤਿੰਨ ਸਾਲ ਤੱਕ ਆਪਣੀ ਸੇਵਕਾਈ ਕੀਤੀ ਅਤੇ ਆਪਣੇ ਜੀ ਉੱਠਣ ਤੋਂ ਚਾਲੀਵੇਂ ਦਿਨ ਉਹ ਸਵਰਗ ਚਲੇ ਗਏ।
부활하셔서 하늘로 올리우신 바로 그 성천을 기념하는 그러한 날이 되겠습니다. 그럼 이
ਆਓ ਇਸ ਸਵਰਗ ਜਾਣ ਦੇ ਦਿਨ ਬਾਰੇ ਰਸੂਲਾਂ ਦੇ ਕਰਤੱਬ ਅਧਿਆਇ ਇੱਕ ਤੇ ਇੱਕ ਨਜ਼ਰ ਪਾਈਏ।
사도행전 일 장 살펴보도록 하겠습니다.
ਆਓ ਅਸੀਂ ਰਸੂਲਾਂ ਦੇ ਕਰਤੱਬ ਅਧਿਆਇ ਇੱਕ ਵਚਨ ਛੇ ਨੂੰ ਦੇਖੀਏ। ਵਚਨ ਛੇ ਵਿੱਚ ਇਹ ਲਿਖਿਆ ਹੈ, ਸੋ ਜਾਂ ਉਹ ਇਕੱਠੇ ਹੋਏ ਤਾਂ ਉਹਨਾਂ ਉਸ ਤੋਂ ਪੁੱਛਿਆ ਕਿ ਪ੍ਰਭ ਜੀ, ਕੀ ਤੂੰ ਇਸ ਵੇਲੇ ਇਸਰਾਇਲ ਦਾ ਰਾਜ ਬਹਾਲ ਕਰਦਾ ਹੈ?
저희가 나라를 회복하심이 이때이니까
ਉਸਨੇ ਉਹਨਾਂ ਨੂੰ ਆਖਿਆ, ਤੁਹਾਡਾ ਕੰਮ ਨਹੀਂ ਪਈ ਉਹਨਾਂ ਸਮਿਆਂ ਅਤੇ ਵੇਲਿਆਂ ਨੂੰ ਜਾਣੋ ਜੋ ਪਿਤਾ ਨੇ ਆਪਣੇ ਵਸ ਵਿੱਚ ਰੱਖੇ ਹਨ।
너희의 알 바 아니요
ਪਰ ਜਾਂ ਪਵਿੱਤਰ ਆਤਮਾ ਤੁਹਾਡੇ ਉੱਤੇ ਆਵੇਗਾ ਤਾਂ ਤੁਸੀਂ ਸ਼ਕਤੀ ਪਾਓਗੇ ਅਤੇ ਯਰੂਸ਼ਲਮ ਅਰ ਸਾਰੇ ਯਹੂਦੀਆ ਅਤੇ ਸਾਮਰੀਆ ਵਿੱਚ ਸਗੋਂ ਧਰਤੀ ਦੇ ਬੰਨੇ ਤੀਕੁਰ ਮੇਰੇ ਗਵਾਹ ਹੋਵੋਗੇ।
땅끝까지 이르러 내
ਅਰ ਜਾਂ ਉਹ ਇਹ ਗੱਲਾਂ ਕਹਿ ਹਟਿਆ,
이 말씀을 저희 보는 데서 어떻게
ਕੀ ਹੋਇਆ? ਉਹ ਸਵਰਗ ਵਿੱਚ ਉਠਾ ਲਿੱਤੇ ਗਏ।
올리워 가시더라고 했습니다. 이 하늘로 이제 올리워 가시니
ਤਾਂ ਉਹਨਾਂ ਦੇ ਵੇਖਦਿਆਂ ਵੇਖਦਿਆਂ ਉਹ ਉਤਾਂਹ ਉਠਾਇਆ ਗਿਆ ਅਤੇ ਬਦਲੀ ਨੇ ਉਸ ਨੂੰ ਉਹਨਾਂ ਦੀ ਨਜ਼ਰੋਂ ਓਹਲੇ ਕਰ ਦਿੱਤਾ। ਅਰ ਉਸ ਦੇ ਜਾਂਦਿਆਂ ਹੋਇਆਂ ਜਾਂ ਉਹ ਆਕਾਸ਼ ਦੀ ਵੱਲ ਤੱਕ ਰਹੇ ਸਨ, ਵੇਖੋ ਦੋ ਜਣੇ ਚਿੱਟਾ ਪਹਿਰਾਵਾ ਪਹਿਨੀ ਉਹਨਾਂ ਦੇ ਕੋਲ ਖਲੋਤੇ ਸਨ।
서서 가로되
ਅਤੇ ਉਹ ਆਖਣ ਲੱਗੇ, ਹੇ ਗਲੀਲੀ ਪੁਰਖੋ, ਤੁਸੀਂ ਕਿਉਂ ਖੜੇ ਆਕਾਸ਼ ਦੀ ਵੱਲ ਵੇਖਦੇ ਹੋ?
너희 가운데
ਇਹ ਯਿਸੂ ਜਿਹੜਾ ਤੁਹਾਡੇ ਕੋਲੋਂ ਆਕਾਸ਼ ਉੱਪਰ ਉਠਾ ਲਿਆ ਗਿਆ, ਉਸੇ ਤਰ੍ਹਾਂ ਆਵੇਗਾ ਜਿਸ ਤਰ੍ਹਾਂ ਤੁਸਾਂ ਉਸ ਨੂੰ ਆਕਾਸ਼ ਉੱਤੇ ਜਾਂਦੇ ਵੇਖਿਆ।
했습니다.
ਸਵਰਗ ਜਾਣ ਦਾ ਦਿਨ ਉਹ ਪਰਬ ਹੈ ਜੋ ਮਸੀਹ ਦੇ ਸਵਰਗ ਜਾਣ ਦੀ ਯਾਦ ਕਰਵਾਉਂਦਾ ਹੈ।
기리고 또 기념하는
ਮਸੀਹ ਨੇ ਸਾਨੂੰ ਆਪਣੇ ਸਵਰਗ ਜਾਣ ਦੇ ਦਿਨ ਦੁਆਰਾ ਇੱਕ ਉਦਾਹਰਣ ਦਿਖਾਈ।
그리스도께서 먼저 본을 보여주신
ਇਹ ਭਵਿੱਖਬਾਣੀ ਕੀਤੀ ਗਈ ਹੈ ਕਿਉਂਕਿ ਉਹ ਸਰੀਰ ਵਿੱਚ ਸਵਰਗ ਗਏ, ਇਸ ਲਈ ਉਹ ਪੱਕਾ ਆਪਣੇ ਦੂਸਰੀ ਵਾਰ ਆਉਣਾ ਤੇ ਸਰੀਰ ਵਿੱਚ ਆਉਣਗੇ।
재림 시에도 반드시 육체
ਨਾਲ ਹੀ ਮਸੀਹ ਨੇ ਸਾਨੂੰ ਸਾਮਰੀਆ ਵਿੱਚ ਅਤੇ ਧਰਤੀ ਦੇ ਬੰਨੇ ਤੱਕ ਖੁਸ਼ਖਬਰੀ ਦਾ ਪ੍ਰਚਾਰ ਕਰਨ ਲਈ ਕਿਹਾ।
사마리아와 땅끝까지 전파하라고 하셨습니다.
ਮਸੀਹ ਇੱਕ ਆਜ਼ਾਦ ਪੰਜਵੀਂ ਅਯਾਮੀ ਸਰੀਰ ਵਿੱਚ ਤਬਦੀਲ ਹੋਏ ਅਤੇ ਸਵਰਗ ਵਿੱਚ ਚੜ੍ਹ ਗਏ।
자제하시는 사 차원, 오 차원적인 그 몸을 가지시고 변화를 입고 이제 하늘로 이제 올리우시게 되는데
ਉਹਨਾਂ ਨੇ ਸਾਡੇ ਲਈ ਇੱਕ ਉਦਾਹਰਣ ਕਾਇਮ ਕੀਤੀ ਕਿ ਅਸੀਂ ਵੀ ਸਵਰਗ ਵਿੱਚ ਚੱਕ ਲਿੱਤੇ ਜਾਵਾਂਗੇ।
올리워 간다는 것을 본보기로 주신 장면이죠.
ਆਓ ਇੱਕ ਥੱਸਲੁਨੀਕੀਆਂ ਦੀ ਕਿਤਾਬ ਅਧਿਆਇ ਚਾਰ ਵਚਨ ਤੇਰਾਂ ਤੇ ਇੱਕ ਨਜ਼ਰ ਪਾਈਏ।
형제들아,
ਹੇ ਭਰਾਵੋ, ਅਸੀਂ ਨਹੀਂ ਚਾਹੁੰਦੇ ਜੋ ਤੁਸੀਂ ਉਹਨਾਂ ਦੀ ਵਿਥਿਆ ਤੋਂ ਜਿਹੜੇ ਸੁੱਤੇ ਪਏ ਹਨ ਅਣਜਾਣ ਰਹੋ, ਭਈ ਤੁਸੀਂ ਹੋਰਨਾਂ ਵਾਂਗ ਜਿਨ੍ਹਾਂ ਨੂੰ ਕੋਈ ਆਸ ਨਹੀਂ ਸੋਗ ਨਾ ਕਰੋ।
다른 이와 같이 슬퍼하지 않게
ਕਿਉਂਕਿ ਜੇ ਸਾਨੂੰ ਇਹ ਪ੍ਰਤੀਤ ਹੋਈ ਹੈ ਭਈ ਯਿਸੂ ਮੋਇਆ ਅਤੇ ਫਿਰ ਜੀ ਉੱਠਿਆ, ਤਾਂ ਇਸੇ ਤਰ੍ਹਾਂ ਪਰਮੇਸ਼ੁਰ ਉਹਨਾਂ ਨੂੰ ਵੀ ਜਿਹੜੇ ਯਿਸੂ ਵਿੱਚ ਸੌਂ ਗਏ ਹਨ ਉਹਦੇ ਨਾਲ ਲਿਆਵੇਗਾ।
하나님이 저와 함께 어떻게 하신다고요?
ਇਹ ਭਵਿੱਖਬਾਣੀ ਕੀਤੀ ਗਈ ਹੈ ਕਿ ਉਹ ਸਵਰਗ ਦੂਤਾਂ ਨੂੰ ਆਪਣੇ ਨਾਲ ਲਿਆਵੇਗਾ।
다 데리고 오실 것이다 하였습니다. 십육
ਆਓ ਵਚਨ ਸੋਲਾਂ ਵੇਖੀਏ।
주께서
ਇਸ ਲਈ ਜੋ ਪ੍ਰਭ ਆਪ ਲਲਕਾਰੇ ਨਾਲ, ਮਹਾਦੂਤ ਦੀ ਆਵਾਜ਼ ਨਾਲ ਅਤੇ ਪਰਮੇਸ਼ੁਰ ਦੀ ਤੁਰੀ ਨਾਲ ਸੁਰਗ ਤੋਂ ਉਤਰੇਗਾ ਅਤੇ ਜਿਹੜੇ ਮਸੀਹ ਵਿੱਚ ਹੋ ਕੇ ਮੋਏ ਹਨ ਉਹ ਪਹਿਲਾਂ ਜੀ ਉੱਠਣਗੇ।
죽은 자들이 먼저
ਤਦ ਅਸੀਂ ਜਿਹੜੇ ਜਿਉਂਦੇ ਅਤੇ ਬਾਕੀ ਰਹਿੰਦੇ ਹਾਂ, ਸਾਡਾ ਕੀ ਹੋਵੇਗਾ?
저희와 함께
ਉਹਨਾਂ ਦੇ ਨਾਲ ਹੀ ਹਵਾ ਵਿੱਚ ਪ੍ਰਭ ਦੇ ਮਿਲਣ ਨੂੰ ਬੱਦਲਾਂ ਉੱਤੇ ਅਚਾਨਕ ਉਠਾਏ ਜਾਵਾਂਗੇ ਅਤੇ ਇਸੇ ਤਰ੍ਹਾਂ ਅਸੀਂ ਸਦਾ ਪ੍ਰਭ ਦੇ ਸੰਗ ਰਹਾਂਗੇ।
그리하여 우리가 항상 주와
ਸੋ ਤੁਸੀਂ ਇਹਨਾਂ ਗੱਲਾਂ ਨਾਲ ਇੱਕ ਦੂਏ ਨੂੰ ਤਸੱਲੀ ਦਿਓ।
말로 서로 위로하라 하였습니다.
ਉਸ ਦਿਨ ਪ੍ਰਭ ਆਪ ਲਲਕਾਰੇ ਨਾਲ, ਮਹਾਦੂਤ ਦੀ ਆਵਾਜ਼ ਨਾਲ ਅਤੇ ਪਰਮੇਸ਼ੁਰ ਦੀ ਤੁਰੀ ਨਾਲ ਸੁਰਗ ਤੋਂ ਉਤਰੇਗਾ ਅਤੇ ਜਿਹੜੇ ਮਸੀਹ ਵਿੱਚ ਹੋ ਕੇ ਮੋਏ ਹਨ ਉਹ ਪਹਿਲਾਂ ਜੀ ਉੱਠਣਗੇ।
자들이 먼저 일어나고 그
ਉਸ ਤੋਂ ਬਾਅਦ ਸਾਡਾ ਕੀ ਹੋਵੇਗਾ ਜੋ ਜਿਉਂਦੇ ਰਹਿਣਗੇ? ਜਿਵੇਂ ਮਸੀਹ ਸਵਰਗ ਵਿੱਚ ਗਏ, ਉਸੇ ਤਰ੍ਹਾਂ ਜਿਸ ਦਿਨ ਮਸੀਹ ਵਾਪਸ ਆਵੇਗਾ,
우리도 장차
ਅਸੀਂ ਇੱਕ ਝਟਕੇ ਵਿੱਚ ਬਦਲ ਜਾਵਾਂਗੇ ਅਤੇ ਉਹਨਾਂ ਨੂੰ ਮਿਲਣ ਲਈ ਬੱਦਲਾਂ ਵਿੱਚ ਇਕੱਠੇ ਹੋ ਜਾਵਾਂਗੇ
공중으로 다 올림을 받아서
ਅਤੇ ਅਸੀਂ ਸਦਾ ਲਈ ਸਵਰਗ ਦੇ ਰਾਜ ਵਿੱਚ ਰਹਾਂਗੇ।
세세토록 주와 더불어서 천국에서
ਪਰਮੇਸ਼ਵਰ ਨੇ ਸਾਨੂੰ ਇਹ ਆਸ ਬਾਈਬਲ ਰਾਹੀਂ ਦਿੱਤੀ ਹੈ।
소망의 말씀을 성경을 통해서 하나님께서 우리에게 알려주고 계십니다.
ਸਾਰੇ ਲੋਕੋ, ਆਓ ਅਸੀਂ ਆਪਣੀ ਆਸ ਨਾ ਗੁਆਈਏ।
마시고 이 땅에 그
ਇਸ ਧਰਤੀ ਉੱਤੇ ਸਾਡਾ ਜੀਵਨ ਕਿੰਨਾ ਵੀ ਔਖਾ ਕਿਉਂ ਨਾ ਹੋਵੇ, ਪਰ ਕੀ ਉਹ ਦਿਨ ਨੇੜੇ ਨਹੀਂ ਆ ਰਿਹਾ ਹੈ ਜਦੋਂ ਅਸੀਂ ਸਵਰਗ ਦੇ ਰਾਜ ਵਿੱਚ ਪ੍ਰਵੇਸ਼ ਹੋਵਾਂਗੇ?
점점 가까워지고 있지 않습니까?
ਜਿਵੇਂ ਕਿ ਅਸੀਂ ਸਵਰਗ ਦੇ ਰਾਜ ਬਾਰੇ ਸੋਚਦੇ ਹਾਂ, ਤਾਂ ਆਓ ਅਸੀਂ ਮੁਸ਼ਕਿਲਾਂ ਨੂੰ ਸਹਿਣ ਕਰੀਏ ਅਤੇ ਸਵਰਗ ਲਈ ਆਪਣੀ ਉਮੀਦ ਕਦੇ ਨਾ ਗੁਆਈਏ।
또 천국 소망 꺼트리지 않는 예, 그런 우리가 되도록 합시다.
ਆਓ ਇੱਕ ਕੁਰਿੰਥੀਆਂ ਦੀ ਕਿਤਾਬ ਅਧਿਆਇ ਪੰਦਰਾਂ ਨਾਲ ਜਾਰੀ ਰੱਖੀਏ। ਆਓ ਇੱਕ ਕੁਰਿੰਥੀਆਂ ਅਧਿਆਇ ਪੰਦਰਾਂ ਵਚਨ ਪੰਜਾਹ ਨੂੰ ਵੇਖੀਏ। ਹੁਣ ਹੇ ਭਰਾਵੋ, ਮੈਂ ਇਹ ਆਖਦਾ ਹਾਂ ਜੋ ਮਾਂਸ ਅਤੇ ਲਹੂ ਪਰਮੇਸ਼ੁਰ ਦੇ ਰਾਜ ਦੇ ਅਧਿਕਾਰੀ ਨਹੀਂ ਹੋ ਸਕਦੇ, ਨਾ ਵਿਨਾਸ਼ ਅਵਿਨਾਸ਼ ਦਾ ਅਧਿਕਾਰੀ ਹੁੰਦਾ ਹੈ।
것은 썩지 아니할 것을 유업으로 받지 못하느니라.
ਵੇਖੋ, ਮੈਂ ਤੁਹਾਨੂੰ ਇੱਕ ਭੇਦ ਦੱਸਦਾ ਹੈ ਜੋ ਅਸੀਂ ਸਭੇ ਨਹੀਂ ਸੋਵਾਂਗੇ, ਪਰ ਸਭੇ ਛਿਨ ਭਰ ਵਿੱਚ ਅੱਖ ਦੀ ਚਮਕ ਵਿੱਚ ਛੇਕੜਲੀ ਤੁਰੀ ਫੂਕਦਿਆਂ ਸਾਰ ਹੋਰ ਦੇ ਹੋਰ ਹੋ ਜਾਵਾਂਗੇ।
것이 아니요
ਤੁਰੀ ਫੂਕੀ ਜਾਵੇਗੀ ਅਤੇ ਮੁਰਦੇ ਅਵਿਨਾਸੀ ਹੋ ਕੇ ਜੀ ਉੱਠਣਗੇ ਅਤੇ ਅਸੀਂ ਹੋਰ ਦੇ ਹੋਰ ਹੋ ਜਾਵਾਂਗੇ।
변화하리라.
ਕਿਉਂ ਜੋ ਜ਼ਰੂਰ ਹੈ ਕਿ ਨਾਸਵਾਨ ਅਵਿਨਾਸ ਨੂੰ ਉਦਾਲੇ ਪਾਵੇ ਅਤੇ ਇਹ ਮਰਨਹਾਰ ਅਮਰਤਾ ਨੂੰ ਉਦਾਲੇ ਪਾਵੇ।
이 죽을 것이.
죽지 아니함을
ਪਰ ਜਾਂ ਇਹ ਨਾਸਵਾਨ ਅਵਿਨਾਸ ਨੂੰ ਅਤੇ ਇਹ ਮਰਨਹਾਰ ਅਮਰਤਾ ਨੂੰ ਉਦਾਲੇ ਪਾ ਚੁੱਕੇਗਾ ਤਾਂ ਉਹ ਗੱਲ ਜਿਹੜੀ ਲਿਖੀ ਹੋਈ ਹੈ ਪੂਰੀ ਹੋ ਜਾਵੇਗੀ, ਮੌਤ ਫਤਹ ਦੀ ਬੁਰਕੀ ਹੋ ਗਈ।
이 썩을 것이 썩지 아니함을 입고 이 죽을 것이 죽지 아니함을 입을 때에는 사망이 이김에 삼킨 바 되리라 기록한 말씀이 응하리라.
ਹੇ ਮੌਤ, ਤੇਰੀ ਫਤਹ ਕਿੱਥੇ ਹੈ?
사망아, 너의 이기는 것이 어디에 있느냐?
ਹੇ ਮੌਤ, ਤੇਰਾ ਡੰਗ ਕਿੱਥੇ ਹੈ?
사망아, 너의 쏘는 것이 어디에 있느냐?
ਮੌਤ ਦਾ ਡੰਗ ਪਾਪ ਹੈ ਅਤੇ ਪਾਪ ਦਾ ਬਲ ਸ਼ਰਾ ਹੈ।
사망의 쏘는 것은 죄요, 죄의 권능은 율법이라.
ਪਰ ਧੰਨਵਾਦ ਹੈ ਪਰਮੇਸ਼ੁਰ ਦਾ ਜੋ ਸਾਨੂੰ ਸਾਡੇ ਪ੍ਰਭੂ ਯਿਸੂ ਮਸੀਹ ਦੇ ਰਾਹੀਂ ਫਤਹ ਬਖਸ਼ਦਾ ਹੈ।
우리 주 예수 그리스도로 말미암아 우리에게 이김을 주시는 하나님께 감사하노니 그러므로 내 사랑하는 형제들아, 견고하며 흔들리지 말고 항상 주의 일에 더욱 힘쓰는 자들이 되라.
ਸੋ ਹੇ ਮੇਰੇ ਪਿਆਰੇ ਭਰਾਵੋ, ਤੁਸੀਂ ਸਥਿਰ ਅਤੇ ਅਡੋਲ ਹੋਵੋ ਅਤੇ ਪ੍ਰਭ ਦੇ ਕੰਮ ਵਿੱਚ ਸਦਾ ਵੱਧਦੇ ਜਾਓ, ਕਿਉਂ ਜੋ ਤੁਸੀਂ ਜਾਣਦੇ ਹੋ ਜੋ ਪ੍ਰਭ ਵਿੱਚ ਤੁਹਾਡੀ ਮਿਹਨਤ ਥੋਥੀ ਨਹੀਂ ਹੈ।
이는 너희 수고가 주 안에서 헛되지 않을 줄을 앎이니라 하였습니다.
ਇੱਕ ਕੁਰਿੰਥੀਆਂ ਅਧਿਆਇ ਪੰਦਰਾਂ ਅਤੇ ਇੱਕ ਥੱਸਲੁਨੀਕੀਆਂ ਅਧਿਆਇ ਚਾਰ ਦੇ ਵਚਨ ਪਰਮੇਸ਼ਵਰ ਦੀ ਇੱਛਾ ਨੂੰ ਪ੍ਰਗਟ ਕਰਦੇ ਹਨ।
여기 지금 고린도전서 십오 장 말씀이나 데살로니가전서 사 장의 말씀은 결국 우리도 감람산에서 승천해 하늘로 올리우셨던 그리스도의 모습과 같이 신령한 몸으로 홀연히 변화를 입고 공중에서도 주를 영접하고 세세토록 영생과 복락을 누리게 될 것에 대한 하나님의 거룩하신 그 뜻을 이 성경 가운데 또 담으셨습니다.
ਜਿਵੇਂ ਮਸੀਹ ਸਵਰਗ ਵਿੱਚ ਚੜ੍ਹੇ, ਉਸੇ ਤਰ੍ਹਾਂ ਅਸੀਂ ਵੀ ਆਤਮਿਕ ਸਰੀਰਾਂ ਵਿੱਚ ਬਦਲ ਜਾਵਾਂਗੇ ਅਤੇ ਪ੍ਰਭੂ ਨੂੰ ਮਿਲਣ ਲਈ ਬੱਦਲਾਂ ਵਿੱਚ ਚੱਕ ਲਿੱਤੇ ਜਾਵਾਂਗੇ। ਆਖਰ ਵਿੱਚ ਅਸੀਂ ਸਦਾ ਲਈ ਸਦੀਪਕ ਜੀਵਨ ਅਤੇ ਆਸ਼ੀਸ਼ਾਂ ਦਾ ਆਨੰਦ ਮਾਣਾਂਗੇ।
그렇다면 이제 우리가 영원한 천국 본향으로 돌아간 이후의 그 삶은 어떠할까?
ਫਿਰ ਆਪਣੇ ਸਵਰਗੀ ਘਰ ਵਾਪਸ ਆਉਣ ਤੋਂ ਬਾਅਦ ਸਾਡਾ ਜੀਵਨ ਕਿਹੋ ਜਿਹਾ ਹੋਵੇਗਾ? ਕੀ ਤੁਸੀਂ ਉਤਸੁਕ ਨਹੀਂ ਹੋ?
궁금하지 않습니까? 요한계시록 우리 이십일 장 열어보도록 합시다.
ਆਓ ਅਸੀਂ ਪ੍ਰਕਾਸ਼ ਦੀ ਪੋਥੀ ਅਧਿਆਇ ਇੱਕੀ ਉੱਤੇ ਜਾਈਏ। ਆਓ ਅਧਿਆਇ ਇੱਕੀ ਵਚਨ ਇੱਕ ਉੱਤੇ ਇੱਕ ਨਜ਼ਰ ਪਾਈਏ।
이십일 장 일 절의 말씀 보시면 또 내가 새 하늘과 새 땅을 보니 처음 하늘과 처음 땅이 없어졌고 바다도 다시 있지 않더라.
ਤਾਂ ਮੈਂ ਨਵਾਂ ਆਕਾਸ਼ ਅਤੇ ਨਵੀਂ ਧਰਤੀ ਵੇਖੀ, ਕਿਉਂ ਜੋ ਪਹਿਲਾ ਆਕਾਸ਼ ਅਤੇ ਪਹਿਲੀ ਧਰਤੀ ਜਾਂਦੀ ਰਹੀ ਹੈ ਅਤੇ ਹੁਣ ਅਗਾਹਾਂ ਨੂੰ ਸਮੁੰਦਰ ਹੈ ਨਹੀਂ।
이 영원한 새로운 이제 세계가 우리 눈앞에 펼쳐지게 되는데요.
ਇੱਕ ਨਵੀਂ ਦੁਨੀਆ ਸਾਡੇ ਸਾਹਮਣੇ ਹੋਵੇਗੀ।
그 새로운 세계가 어떤 세계인가?
ਇਹ ਨਵੀਂ ਦੁਨੀਆ ਕਿਹੋ ਜਿਹੀ ਦੁਨੀਆ ਹੈ?
사 절에 넘어가 보도록 모든 눈물을 그 눈에서 씻기심에 다시는 사망이 없고 새 하늘과 새 땅, 우리가 갈 영원한 천국은 사망을 하나님께서 없애놓으셨습니다.
ਆਓ ਅਸੀਂ ਵਚਨ ਚਾਰ ਉੱਤੇ ਜਾਈਏ। ਅਤੇ ਉਹ ਉਹਨਾਂ ਦੀਆਂ ਅੱਖੀਆਂ ਤੋਂ ਹਰੇਕ ਹੰਝੂ ਪੂੰਝੇਗਾ ਅਤੇ ਹੁਣ ਅਗਾਹਾਂ ਨੂੰ ਮੌਤ ਨਾ ਹੋਵੇਗੀ। ਪਰਮੇਸ਼ਵਰ ਸਦੀਪਕ ਸਵਰਗ ਦੇ ਰਾਜ ਵਿੱਚ ਮੌਤ ਨੂੰ ਨਸ਼ਟ ਕਰਨਗੇ। ਨਾ ਅਗਾਹਾਂ ਨੂੰ ਸੋਗ, ਨਾ ਰੋਣਾ, ਨਾ ਦੁੱਖ ਹੋਵੇਗਾ।
애통하는 것이, 혹하는 것이, 아픈 것이 다시 있지 아니하리니 모든 괴로운 것, 근심되는 것, 염려스러운 것, 질병들, 아픈 것, 이런 것이 다시 있지 않는다 하고 했습니다.
ਸਾਰੇ ਦੁੱਖਾਂ, ਚਿੰਤਾਵਾਂ, ਪਰੇਸ਼ਾਨੀਆਂ, ਬਿਮਾਰੀਆਂ ਅਤੇ ਪੀੜਾਵਾਂ ਬਾਰੇ ਸੋਚੋ। ਫਿਰ ਇਹ ਚੀਜ਼ਾਂ ਨਹੀਂ ਹੋਣਗੀਆਂ। ਅਸੀਂ ਇਸ ਧਰਤੀ ਤੇ ਅਕਸਰ ਇਹਨਾਂ ਚੀਜ਼ਾਂ ਦਾ ਸਾਹਮਣਾ ਕਰਦੇ ਹਾਂ।
두 번 다시 이제 이 땅에서는 우리가 이런 일들을 많이 겪고 있습니다만 하늘나라에서는 다시 이런 일들이 있지 아니하리니 전의 것들이 다 지나갔음이니라.
ਹਾਲਾਂਕਿ ਸਵਰਗ ਵਿੱਚ ਇਹ ਚੀਜ਼ਾਂ ਫਿਰ ਨਹੀਂ ਹੋਣਗੀਆਂ। ਪਹਿਲੀਆਂ ਗੱਲਾਂ ਜਾਂਦੀਆਂ ਰਹੀਆਂ।
우리가 이제 이런 어떤 새로운 세계로 올리워가게 될 것을 하나님께서 말씀, 우리가 이해하기 쉽게끔 하늘나라의 그 기쁨과 영광을 아주 압축해 놓으셨습니다.
ਜਿਵੇਂ ਕਿ ਅਸੀਂ ਇਸ ਨਵੀਂ ਦੁਨੀਆ ਵਿੱਚ ਉਠਾ ਲਿੱਤੇ ਜਾਵਾਂਗੇ, ਇਸ ਲਈ ਪਰਮੇਸ਼ਵਰ ਨੇ ਆਪਣੇ ਵਚਨ ਵਿੱਚ ਸਵਰਗ ਦੀ ਖੁਸ਼ੀ ਅਤੇ ਮਹਿਮਾ ਨੂੰ ਵਿਸਥਾਰ ਨਾਲ ਦੱਸਿਆ ਤਾਂ ਜੋ ਅਸੀਂ ਉਹਨਾਂ ਨੂੰ ਆਸਾਨੀ ਨਾਲ ਸਮਝ ਸਕੀਏ। ਪਰਮੇਸ਼ਵਰ ਆਖਦੇ ਹਨ, ਮੌਤ ਨਾ ਹੋਵੇਗੀ, ਨਾ ਅਗਾਹਾਂ ਨੂੰ ਸੋਗ, ਨਾ ਰੋਣਾ, ਨਾ ਦੁੱਖ ਹੋਵੇਗਾ।
사망이 다시는 아픈 것이 다시 없고 괴로운 것이 없고 고통스러운 것이 없다.
ਫਿਰ ਇਸ ਦਾ ਕੀ ਮਤਲਬ ਹੈ?
그럼 무엇만 존재한다는 뜻이 됩니까? 영원한 영생과 복락만 잠시 다 없어지는 이 땅의 삶에만 우리가 마음을 기울일 것이 아니라 영원하고 영원한 하늘의 일을 위해서 무엇을 할 것인가를 더욱더 고민할 수 있는 우리가 되어야 되겠습니다.
ਉੱਥੇ ਸਿਰਫ ਸਦੀਪਕ ਜੀਵਨ ਅਤੇ ਆਸ਼ੀਸ਼ਾਂ ਹੋਣਗੀਆਂ। ਸਾਨੂੰ ਸਿਰਫ ਇਸ ਧਰਤੀ ਤੇ ਆਪਣੇ ਅਸਥਾਈ ਜੀਵਨ ਤੇ ਧਿਆਨ ਨਹੀਂ ਦੇਣਾ ਚਾਹੀਦਾ, ਸਗੋਂ ਸਾਨੂੰ ਇਸ ਗੱਲ ਤੇ ਹੋਰ ਵੀ ਵਿਚਾਰ ਕਰਨਾ ਚਾਹੀਦਾ ਹੈ ਕਿ ਅਸੀਂ ਸਵਰਗ ਲਈ ਕੀ ਕਰਾਂਗੇ। ਇਸ ਕਰਕੇ ਰਸੂਲਾਂ ਦੇ ਕਰਤੱਬ ਅਧਿਆਇ ਇੱਕ ਵਿੱਚ ਮਸੀਹ ਦੀ ਬੇਨਤੀ ਕੀ ਸੀ ਜਦੋਂ ਉਹ ਸਵਰਗ ਗਏ?
뭘 부탁이었습니까?
ਸਾਮਰੀਆ ਵਿੱਚ ਅਤੇ ਧਰਤੀ ਦੇ ਬੰਨੇ ਤੱਕ ਮੇਰੇ ਗਵਾਹ ਬਣੋ।
되어 달라라고 이렇게 부탁하지 않았습니까?
ਪਵਿੱਤਰ ਆਤਮਾ ਦੇ ਇਸ ਯੁੱਗ ਵਿੱਚ ਸਾਨੂੰ ਸਵਰਗੀ ਪਿਤਾ ਮਸੀਹ ਆਨ ਸਾਂਗ ਹੌਂਗ ਜੀ ਅਤੇ ਨਵੀਂ ਯਰੂਸ਼ਲਮ ਸਵਰਗੀ ਮਾਤਾ ਦੀ ਮਹਿਮਾ ਨੂੰ ਫੈਲਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ।
더 힘쓸 수 있는 우리 모두가 되어야 되겠습니다.
ਅੱਜ ਆਓ ਅਸੀਂ ਸਵਰਗ ਜਾਣ ਦਾ ਦਿਨ ਦੇ ਸੰਬੰਧ ਵਿੱਚ ਪੁਰਾਣੇ ਨੇਮ ਦੇ ਇਤਿਹਾਸ ਦੀ ਜਾਂਚ ਕਰੀਏ।
짚어보고 넘어가도록 하겠습니다.
ਆਓ ਅਸੀਂ ਕੂਚ ਅਧਿਆਇ ਉੱਨੀ ਵਚਨ ਇੱਕ ਉੱਤੇ ਜਾਈਏ।
보겠습니다.
ਤੀਜੇ ਮਹੀਨੇ ਦੇ ਉਸੇ ਦਿਨ ਵਿੱਚ ਜਿਸ ਵਿੱਚ ਇਸਰਾਈਲੀ ਮਿਸਰ ਦੇਸ਼ ਤੋਂ ਨਿਕਲੇ।
곧 그때에, 삼월 곧 그때라는 것은 삼월 일 일
ਅੰਗਰੇਜ਼ੀ ਬਾਈਬਲ ਵਿੱਚ ਇਸ ਨੂੰ ਸਾਫ਼ ਸਾਫ਼ ਤੀਜੇ ਮਹੀਨੇ ਦੇ ਪਹਿਲੇ ਦਿਨ ਲਿਖਿਆ ਗਿਆ ਹੈ।
첫째 날이라고 이렇게 되어 있습니다. 삼월 일 일에 그들이 시내
ਉਹ ਸੀਨੀ ਦੀ ਉਜਾੜ ਵਿੱਚ ਆਏ ਅਰ ਰਫੀਦੀਮ ਤੋਂ ਕੂਚ ਕਰਕੇ ਸੀਨੀ ਦੀ ਉਜਾੜ ਵਿੱਚ ਅੱਪੜੇ ਅਰ ਉੱਥੇ ਉਜਾੜ ਵਿੱਚ ਡੇਰੇ ਲਾਏ ਅਤੇ ਇਸਰਾਏਲ ਨੇ ਪਹਾੜ ਦੇ ਅੱਗੇ ਡੇਰਾ ਕੀਤਾ।
앞에서 장막을 치니라.
ਤਾਂ ਮੂਸਾ ਪਰਮੇਸ਼ੁਰ ਕੋਲ ਚੜ੍ਹ ਗਿਆ ਅਰ ਯਹੋਵਾਹ ਨੇ ਪਹਾੜ ਤੋਂ ਉਸ ਨੂੰ ਪੁਕਾਰ ਕੇ ਫਰਮਾਇਆ, ਤੂੰ ਯਾਕੂਬ ਦੇ ਘਰਾਣੇ ਨੂੰ ਇਉਂ ਆਖ ਅਰ ਇਸਰਾਈਲੀਆਂ ਨੂੰ ਦੱਸ।
야곱 족속에게 이르고 이스라엘 자손에게 고하라 했습니다.
ਤੀਜੇ ਮਹੀਨੇ ਦੇ ਪਹਿਲੇ ਦਿਨ ਲਾਲ ਸਮੁੰਦਰ ਪਾਰ ਕਰਨ ਤੋਂ ਬਾਅਦ ਚਾਲੀਵਾਂ ਦਿਨ ਸੀ।
그날부터 세어서 만 사십 일째가 되는 날입니다.
ਇਸ ਚਾਲੀਵੇਂ ਦਿਨ ਮੂਸਾ ਨੇ ਪਰਮੇਸ਼ਵਰ ਦੇ ਸੱਦੇ ਨੂੰ ਪ੍ਰਾਪਤ ਕੀਤਾ ਅਤੇ ਸੀਨੀ ਪਹਾੜ ਉੱਤੇ ਚੜ੍ਹ ਗਿਆ।
올라가서 하나님의 그 뜻을
ਫਿਰ ਦਸ ਦਿਨਾਂ ਬਾਅਦ ਪੰਤੇਕੁਸਤ ਦੇ ਦਿਨ ਉਹ ਦਸ ਹੁਕਮਾਂ ਨੂੰ ਪ੍ਰਾਪਤ ਕਰਨ ਲਈ ਦੁਬਾਰਾ ਸੀਨੀ ਪਹਾੜ ਉੱਤੇ ਗਿਆ।
오르게 됩니다.
ਚਾਲੀਵੇਂ ਦਿਨ ਸੀਨਾਈ ਪਹਾੜ ਉੱਤੇ ਚੜ੍ਹਨ ਦੀ ਇਹ ਘਟਨਾ ਇੱਕ ਪਰਛਾਵੇਂ ਦੇ ਰੂਪ ਵਿੱਚ ਕੰਮ ਕਰਦੀ ਹੈ।
죽은 자 가운데서
ਇਹ ਦਰਸਾਉਂਦਾ ਹੈ ਕਿ ਮਰੇ ਹੋਏ ਲੋਕਾਂ ਵਿੱਚੋਂ ਜੀ ਉੱਠਣ ਤੋਂ ਬਾਅਦ ਚਾਲੀਵੇਂ ਦਿਨ ਮਸੀਹ ਕਿਵੇਂ ਸਵਰਗ ਵਿੱਚ ਚੜ੍ਹਨਗੇ।
어떤 그림자의 역사 가운데 보여주신 대목이라고 볼 수 있겠습니다.
ਪੁਰਾਣੇ ਨੇਮ ਦੇ ਸਮੇਂ ਵਿੱਚ ਮੂਸਾ ਪਰਮੇਸ਼ਵਰ ਕੋਲ ਗਿਆ, ਜਿਨ੍ਹਾਂ ਨੇ ਉਸ ਨੂੰ ਕਿਹਾ, ਲੋਕਾਂ ਨੂੰ ਇਸ ਪਹਾੜ ਦੇ ਨੇੜੇ ਆਉਣ ਤੋਂ ਰੋਕ।
이 산 근처에는 절대 접근하지 못하게끔 하라. 그리고
ਉਹਨਾਂ ਨੂੰ ਆਪਣੇ ਕੱਪੜੇ ਧੋਣੇ ਚਾਹੀਦੇ ਹਨ ਅਤੇ ਪਰਮੇਸ਼ਵਰ ਦੀ ਇੱਛਾ ਦੀ ਉਡੀਕ ਕਰਨੀ ਚਾਹੀਦੀ ਹੈ।
그렇게 해서 하나님의 그 뜻을 기다리라.
ਇਸ ਤਰ੍ਹਾਂ ਉਸ ਨੂੰ ਵੱਖ-ਵੱਖ ਦਿਸ਼ਾ ਨਿਰਦੇਸ਼ ਮਿਲੇ ਅਤੇ ਪੰਜਾਹਵੇਂ ਦਿਨ ਉਹ ਫਿਰ ਚੜ੍ਹ ਗਿਆ।
산에서 내려와서 오십 일째 되는 날 올라가게 됩니다.
ਫਿਰ ਸੀਨਾਈ ਪਹਾੜ ਤੇ ਚਾਲੀ ਦਿਨ ਵਰਤ ਅਤੇ ਪ੍ਰਾਰਥਨਾ ਕਰਨ ਤੋਂ ਬਾਅਦ ਉਸਨੇ ਦਸ ਹੁਕਮਾਂ ਦੀਆਂ ਪਹਿਲੀਆਂ ਪੱਥਰ ਦੀਆਂ ਫੱਟੀਆਂ ਨੂੰ ਪ੍ਰਾਪਤ ਕੀਤਾ।
돌비를 받아가지고 내려오게 되죠.
ਮੂਸਾ ਦੇ ਸਾਰੇ ਕੰਮ ਪਰਬਾਂ ਨਾਲ ਸੰਬੰਧਿਤ ਹਨ।
우리 절기와 또 관계가 있고 연관성이 있습니다.
ਜਿਸ ਤਰ੍ਹਾਂ ਜਿਸ ਦਿਨ ਉਹ ਪਹਿਲੀ ਵਾਰ ਸੀਨੀ ਪਹਾੜ ਉੱਤੇ ਚੜ੍ਹਿਆ, ਉਹ ਲਾਲ ਸਮੁੰਦਰ ਨੂੰ ਪਾਰ ਕਰਨ ਤੋਂ ਬਾਅਦ ਚਾਲੀਵਾਂ ਦਿਨ ਸੀ।
하나님께 먼저 시내산에 올라간 바로 그날이 홍해를 건넌 지 사십 일째이듯이 예수 그리스도께서 무덤에서 부활하신 이후 사십 일 만에 하늘로 승천해 올리우시는 이런 이제 역사를 또 보이게 된 것입니다.
ਉਸੇ ਤਰ੍ਹਾਂ ਯਿਸੂ ਮਸੀਹ ਆਪਣੇ ਜੀ ਉੱਠਣ ਤੋਂ ਬਾਅਦ ਚਾਲੀਵੇਂ ਦਿਨ ਸਵਰਗ ਗਏ। ਆਓ ਅਸੀਂ ਕੂਚ ਦੀ ਕਿਤਾਬ ਅਧਿਆਇ ਚੌਵੀ ਉੱਤੇ ਇੱਕ ਨਜ਼ਰ ਪਾਈਏ।
출애굽기 이십사 장에도 이 장면을 잠깐 한번 살펴보도록 하겠습니다.
ਕੂਚ ਚੌਵੀ।
출애굽기 이십사 장. 이십사 장 십이 절의 말씀 보시면 여호와께서 모세에게 이르시되 너는 산에 올라 내게로 와서 거기 있으라.
ਆਓ ਅਸੀਂ ਅਧਿਆਇ ਚੌਵੀ ਵਚਨ ਬਾਰਾਂ ਉੱਤੇ ਇੱਕ ਨਜ਼ਰ ਪਾਈਏ। ਫਿਰ ਯਹੋਵਾਹ ਨੇ ਮੂਸਾ ਨੂੰ ਆਖਿਆ, ਮੇਰੇ ਕੋਲ ਪਹਾੜ ਉੱਤੇ ਆ ਅਤੇ ਉੱਥੇ ਰਹੋ ਤਾਂ ਜੋ ਮੈਂ ਤੈਨੂੰ ਪੱਥਰ ਦੀਆਂ ਪੱਟੀਆਂ ਅਤੇ ਬਿਵਸਥਾ ਅਤੇ ਹੁਕਮ ਜਿਹੜੇ ਮੈਂ ਉਹਨਾਂ ਦੀ ਸਿੱਖਿਆ ਲਈ ਲਿਖੇ ਹਨ ਦੇਵਾਂ।
너로 그들을 가르치려고 내가 율법과 계명을 친히 기록한 돌판을 네게 주리라.
ਪਰਮੇਸ਼ਵਰ ਨੇ ਉਸ ਨਾਲ ਦਸ ਹੁਕਮਾਂ ਦਾ ਵਾਅਦਾ ਕੀਤਾ।
하나님께서 십계명을 이제 주겠다는 약속을 하셨습니다. 십삼 절입니다.
ਵਚਨ ਤੇਰਾਂ।
모세가 그 종자 여호수아와 함께 일어나 하나님의 산으로 올라가며 장로들에게 이르되 너희는 여기서 우리가 너희에게 돌아오기까지 기다리라.
ਸੋ ਮੂਸਾ ਅਤੇ ਉਸ ਦਾ ਸੇਵਕ ਯਹੋਸ਼ੂਆ ਉੱਠੇ ਅਰ ਮੂਸਾ ਪਰਮੇਸ਼ੁਰ ਦੇ ਪਹਾੜ ਉੱਤੇ ਗਿਆ। ਅਰ ਉਸਨੇ ਬਜ਼ੁਰਗਾਂ ਨੂੰ ਆਖਿਆ, ਤੁਸੀਂ ਸਾਡੇ ਲਈ ਇੱਥੇ ਠਹਿਰੋ ਜਦ ਤੀਕ ਅਸੀਂ ਤੁਹਾਡੇ ਕੋਲ ਨਾ ਮੁੜ ਆਈਏ ਅਤੇ ਵੇਖੋ ਹਾਰੂਨ ਅਤੇ ਹੂਰ ਤੁਹਾਡੇ ਨਾਲ ਹਨ।
아론과 훌이 너희와 함께 하리니 무릇 일이 있는 자는 그들에게로 나아갈지니라.
ਜੇ ਕਿਸੇ ਦੀ ਕੋਈ ਗੱਲ ਹੋਵੇ ਤਾਂ ਉਹਨਾਂ ਦੇ ਕੋਲ ਜਾਵੇ।
모세가 산에 오르매 구름이 산을 가리고 여호와의 영광이 시내 산 위에 머무르고 구름이 육 일 동안 산을 가리더니 제칠 일에 여호와께서 구름 가운데서 모세를 부르시니라.
ਸੋ ਮੂਸਾ ਪਹਾੜ ਉੱਤੇ ਚੜ੍ਹਿਆ ਅਤੇ ਬੱਦਲ ਪਹਾੜ ਉੱਤੇ ਛਾ ਗਿਆ। ਅਰ ਯਹੋਵਾਹ ਦਾ ਪ੍ਰਤਾਪ ਸੀਨੀ ਪਹਾੜ ਉੱਤੇ ਠਹਿਰਿਆ ਅਤੇ ਬੱਦਲ ਉਸ ਉੱਤੇ ਛੇ ਦਿਨ ਛਾਇਆ ਰਿਹਾ ਤਾਂ ਸੱਤਵੇਂ ਦਿਨ ਉਸਨੇ ਬੱਦਲ ਦੇ ਵਿੱਚੋਂ ਮੂਸਾ ਨੂੰ ਸੱਦਿਆ। ਯਹੋਵਾਹ ਦੇ ਤੇਜ ਦਾ ਦਰਸ਼ਨ ਭਸਮ ਕਰਨ ਵਾਲੀ ਅੱਗ ਵਾਂਗ ਪਹਾੜ ਦੀ ਟੀਸੀ ਉੱਤੇ ਇਸਰਾਈਲੀਆਂ ਦੀਆਂ ਅੱਖਾਂ ਵਿੱਚ ਸੀ।
산 위에 여호와의 영광이 이스라엘 자손의 눈에 맹렬한 불같이 보였고 모세는 구름 속으로 들어가서 산 위에 올랐으니 사십 일 사십 야를 산에 있으리라고 이렇게 말씀을 주셨습니다.
ਅਤੇ ਮੂਸਾ ਬੱਦਲ ਦੇ ਵਿਚਕਾਰ ਚੱਲਿਆ ਗਿਆ ਅਰ ਪਹਾੜ ਉੱਤੇ ਚੜ੍ਹ ਗਿਆ ਤਾਂ ਮੂਸਾ ਪਹਾੜ ਉੱਤੇ ਚਾਲੀ ਦਿਨ ਅਰ ਚਾਲੀ ਰਾਤਾਂ ਰਿਹਾ।
예, 그 사십 일째 이제 첫 번 하나님께 가서 하나님께로부터 여러 가지 지시를 받고 이제 내려와서 백성들에게 하나님의 뜻을 다 전하고 난 이후에 오십 일째 이제 시내산에 올라가서 십계명의 돌비를 받는 그 내용까지 하나님께서 출애굽기 이십사 장에 전부 기록해 주셨습니다.
ਚਾਲੀਵੇਂ ਦਿਨ ਉਹ ਪਹਿਲੀ ਵਾਰ ਪਰਮੇਸ਼ਵਰ ਕੋਲ ਚੜ੍ਹਿਆ ਅਤੇ ਪਰਮੇਸ਼ਵਰ ਦੀ ਇੱਛਾ ਨੂੰ ਦੱਸਣ ਲਈ ਹੇਠਾਂ ਆਇਆ। ਫਿਰ ਪੰਜਾਹਵੇਂ ਦਿਨ ਉਹ ਸੀਨੀ ਪਹਾੜ ਉੱਤੇ ਗਿਆ ਅਤੇ ਦਸ ਹੁਕਮ ਪ੍ਰਾਪਤ ਕੀਤੇ। ਉਸ ਦੇ ਸਾਰੇ ਕੰਮ ਕੂਚ ਅਧਿਆਇ ਚੌਵੀ ਵਿੱਚ ਦਰਜ ਹਨ।
이런 모세의 그 행적들이 오늘날 우리가 지금 지키고 있는 절기의 어떤 기원이 된 것입니다.
ਮੂਸਾ ਦਾ ਕੰਮ ਪਰਬਾਂ ਦਾ ਮੂਲ ਬਣ ਗਿਆ। ਫਿਰ ਸਾਨੂੰ ਇਹਨਾਂ ਪਰਬਾਂ ਨੂੰ ਕਿਉਂ ਮਨਾਉਣਾ ਚਾਹੀਦਾ ਹੈ?
그럼 왜 우리는 이런 절기를 지켜야 하나? 세상 사람들은 이 날이 보통 평범한 날인데 우리는 왜 이렇게 하나님의 그 절기를 지키지 않으면 안 되는가?
ਦੁਨੀਆ ਦੇ ਲੋਕ ਇਸ ਦਿਨ ਨੂੰ ਆਮ ਦਿਨ ਸਮਝਦੇ ਹਨ, ਪਰ ਸਾਡੇ ਲਈ ਪਰਮੇਸ਼ਵਰ ਦੇ ਪਰਬ ਮਨਾਉਣੇ ਕਿਉਂ ਜ਼ਰੂਰੀ ਹਨ?
빌립보서 우리 삼 장을 한번 보도록 하겠습니다.
ਆਓ ਅਸੀਂ ਫਿਲਿੱਪੀਆਂ ਦੀ ਕਿਤਾਬ ਅਧਿਆਇ ਤਿੰਨ ਉੱਤੇ ਇੱਕ ਨਜ਼ਰ ਪਾਈਏ। ਫਿਲਿੱਪੀਆਂ ਅਧਿਆਇ ਤਿੰਨ ਵਚਨ ਵੀਹ।
빌립보서 삼 장 이십 절입니다. 오직 우리의 시민권은 어디에 있다고 했습니까?
ਕਿਉਂ ਜੋ ਅਸੀਂ ਸੁਰਗ ਸਾਡੀ ਨਾਗਰਿਕਤਾ ਕਿੱਥੇ ਹੈ? ਇਹ ਕਹਿੰਦਾ ਹੈ ਕਿ ਸਾਡੀ ਨਾਗਰਿਕਤਾ ਇਸ ਧਰਤੀ ਤੇ ਨਹੀਂ, ਸਗੋਂ ਸਵਰਗ ਵਿੱਚ ਹੈ।
자, 우리의 시민권이 이 땅에 있는 것이 아니라 하늘나라에 있다고 했습니다. 하늘에 있는지라.
ਦੀ ਪਰਜਾ ਹਾਂ, ਜਿੱਥੇ ਅਸੀਂ ਇੱਕ ਮੁਕਤੀ ਦਾਤੇ ਅਰਥਾਤ ਪ੍ਰਭੂ ਯਿਸੂ ਮਸੀਹ ਦੀ ਉਡੀਕ ਵੀ ਕਰਦੇ ਹਾਂ, ਜਿਹੜਾ ਆਪਣੀ ਸ਼ਕਤੀ ਦੇ ਅਨੁਸਾਰ ਜਿਹਦੇ ਨਾਲ ਉਹ ਸਭਨਾਂ ਵਸਤਾਂ ਨੂੰ ਆਪਣੇ ਵਸ ਵਿੱਚ ਕਰ ਸਕਦਾ ਹੈ, ਸਾਡੀ ਦੀਨਤਾ ਦੇ ਸਰੀਰ ਨੂੰ ਵਟਾ ਕੇ ਆਪਣੇ ਤੇਜ ਦੇ ਸਰੀਰ ਦੀ ਨਿਆਈਂ ਬਣਾਵੇਗਾ।
거기로서 구원하는 자 곧 주 예수 그리스도를 기다리노니 그가 만물을 자기에게 복종케 하실 수 있는 자의 역사로 우리 낮은 몸을 자기 영광의 몸의 형체와 같이 변케 하시리라.
했습니다. 자, 우리 시민권이 하늘에 있기 때문에 우리에게는 이 절기가 소중한 것입니다.
ਕਿਉਂਕਿ ਸਾਡੀ ਨਾਗਰਿਕਤਾ ਸਵਰਗ ਵਿੱਚ ਹੈ, ਇਸ ਲਈ ਇਹ ਪਰਬ ਸਾਡੇ ਲਈ ਮਹੱਤਵਪੂਰਨ ਹਨ।
그 절기 속에는 하나님께서 인류의 그 구원을 위해서 예비하신 모든 진리가 다 담겨 있기 때문입니다.
ਅਜਿਹਾ ਇਸ ਲਈ ਹੈ ਕਿਉਂਕਿ ਸਾਰੀ ਸੱਚਾਈ ਜਿਸ ਨੂੰ ਪਰਮੇਸ਼ਵਰ ਨੇ ਮਨੁੱਖਜਾਤੀ ਦੀ ਮੁਕਤੀ ਲਈ ਤਿਆਰ ਕੀਤਾ ਸੀ, ਇਹਨਾਂ ਪਰਬਾਂ ਵਿੱਚ ਹੈ।
부활하신 뒤 사십 일 만에 하늘로 올리우신 것도 그냥 의미 없이 올리우신 것이 아니라 이런 어떤 절기의 예언들을 전부 이루고 완성하기 위해서 하나님께서 부활하신 지 사십 일 만에 감람산에서 승천하시고 오십 일째 되는 날은 이름이 성령을 그 초대교회 모든 성도들에게 풍성하게 또 나려 주신 것 아니겠습니까?
ਉਹ ਬਿਨਾਂ ਕਿਸੇ ਕਾਰਨ ਦੇ ਆਪਣੇ ਜੀ ਉੱਠਣ ਦੇ ਚਾਲੀਵੇਂ ਦਿਨ ਸਵਰਗ ਵਿੱਚ ਨਹੀਂ ਗਏ। ਇਸ ਦੀ ਬਜਾਏ ਇਹ ਸਾਰੀਆਂ ਭਵਿੱਖਬਾਣੀਆਂ ਨੂੰ ਪੂਰਾ ਕਰਨ ਲਈ ਸੀ। ਇਹੀ ਕਾਰਨ ਹੈ ਕਿ ਉਹ ਆਪਣੇ ਜੀ ਉੱਠਣ ਦੇ ਚਾਲੀਵੇਂ ਦਿਨ ਤੋਂ ਬਾਅਦ ਸਵਰਗ ਗਏ ਅਤੇ ਪੰਜਾਹਵੇਂ ਦਿਨ ਉਹਨਾਂ ਨੇ ਸ਼ੁਰੂਆਤੀ ਚਰਚ ਦੇ ਸੰਤਾਂ ਤੇ ਪਹਿਲੀ ਬਰਸਾਤ ਦਾ ਪਵਿੱਤਰ ਆਤਮਾ ਪ੍ਰਦਾਨ ਕੀਤਾ।
이런 모든 일들이 나와 무슨 상관이 있을까?
ਕੁਝ ਸੋਚ ਸਕਦੇ ਹਨ, ਇਸ ਦਾ ਮੇਰੇ ਨਾਲ ਕੀ ਸਬੰਧ ਹੈ? ਹਾਲਾਂਕਿ ਇਸ ਦਾ ਬਹੁਤ ਸੰਬੰਧ ਹੈ।
굉장히 상관이 있습니다. 이유는 우리의 시민권이 어디 있기 때문입니까?
ਅਜਿਹਾ ਕਿਉਂ ਹੈ? ਇਹ ਇਸ ਲਈ ਹੈ ਕਿਉਂਕਿ ਸਾਡੀ ਨਾਗਰਿਕਤਾ ਸਵਰਗ ਵਿੱਚ ਹੈ।
하늘에 있기 때문입니다. 그렇다면 하늘의 모든 법도를 우리 하늘 백성들은 다 따라야 되지 않겠습니까?
ਇਸ ਲਈ ਕੀ ਸਵਰਗ ਦੇ ਲੋਕਾਂ ਨੂੰ ਸਵਰਗ ਦੇ ਨਿਯਮਾਂ ਦੀ ਪਾਲਣਾ ਨਹੀਂ ਕਰਨੀ ਚਾਹੀਦੀ?
우리가 안식일 지키고 유월절 지키고 새 언약의 모든 절기를 지키고 이런 모든 일들은 우리가 하늘 시민권을 가진 자들이기 때문입니다.
ਸਾਨੂੰ ਸਬਤ ਦਾ ਦਿਨ, ਪਸਾਹ ਅਤੇ ਨਵੇਂ ਨੇਮ ਦੇ ਸਾਰੇ ਪਰਬਾਂ ਨੂੰ ਮਨਾਉਣਾ ਚਾਹੀਦਾ ਹੈ। ਇਹ ਸਾਰੇ ਕੰਮ ਇਸ ਲਈ ਹਨ ਕਿਉਂਕਿ ਅਸੀਂ ਸਵਰਗ ਦੇ ਨਾਗਰਿਕ ਹਾਂ।
그렇지 못한 자들은 이러한 그 내용들이 아무 소용이 없고 의미가 없습니다.
ਜਿਹੜੇ ਲੋਕ ਸਵਰਗ ਦੇ ਨਾਗਰਿਕ ਨਹੀਂ ਹਨ, ਉਹਨਾਂ ਲਈ ਇਹਨਾਂ ਰੀਤੀ ਰਿਵਾਜਾਂ ਦਾ ਕੋਈ ਅਰਥ ਨਹੀਂ ਹੈ।
저들은 하늘 시민권을 가진 자들이 아니기 때문에 오늘 이 거룩한 성천의 그 절기도 임의대로 그냥 평범한 날 하루로 이렇게 지금 지목을 하고 있는 것 아니겠습니까?
ਕਿਉਂਕਿ ਉਹਨਾਂ ਕੋਲ ਸਵਰਗੀ ਨਾਗਰਿਕਤਾ ਨਹੀਂ ਹੈ, ਇਸ ਲਈ ਉਹ ਸਵਰਗ ਜਾਣ ਦੇ ਦਿਨ ਦੇ ਪਵਿੱਤਰ ਪਰਬ ਨੂੰ ਅਣਡਿੱਠਾ ਕਰਦੇ ਹਨ ਜਿਸ ਨੂੰ ਅਸੀਂ ਅੱਜ ਮਨਾ ਰਹੇ ਹਾਂ। ਕੀ ਇਹ ਸੱਚ ਨਹੀਂ ਹੈ?
그러나 우리에게는 이건 세상의 그 어떤 것과도 바꿀 수 없이 귀하디 귀한 하나님의 규례요, 율례요, 법도 아니겠습니까?
ਹਾਲਾਂਕਿ ਸਾਡੇ ਲਈ ਇਹ ਪਰਮੇਸ਼ਵਰ ਦੀ ਬਿਵਸਥਾ ਹੈ ਜਿਸ ਨੂੰ ਇਸ ਸੰਸਾਰ ਦੀ ਕਿਸੇ ਵੀ ਚੀਜ਼ ਨਾਲ ਬਦਲਿਆ ਨਹੀਂ ਜਾ ਸਕਦਾ ਹੈ। ਕੀ ਤੁਸੀਂ ਸਹਿਮਤ ਨਹੀਂ ਹੋ?
예. 세상의 것은 우리가 손해를 보더라도 영적 하늘 시민권을 가진 자들로서 그 하나님께로부터 받을 그 축복만큼은 잃어버리지 않는 우리가 되어야 되겠습니다.
ਭਾਵੇਂ ਅਸੀਂ ਸੰਸਾਰ ਦੀਆਂ ਚੀਜ਼ਾਂ ਤੋਂ ਨੁਕਸਾਨ ਝੱਲਦੇ ਹਾਂ, ਪਰ ਕਿਉਂਕਿ ਅਸੀਂ ਸਵਰਗੀ ਨਾਗਰਿਕ ਹਾਂ, ਇਸ ਲਈ ਸਾਨੂੰ ਪਰਮੇਸ਼ਵਰ ਦੀਆਂ ਆਸ਼ੀਸ਼ਾਂ ਨੂੰ ਗੁਆਉਣਾ ਨਹੀਂ ਚਾਹੀਦਾ। ਅੰਤ ਵਿੱਚ ਪਰਮੇਸ਼ਵਰ ਸਾਨੂੰ ਸਵਰਗ ਜਾਣ ਅਤੇ ਪਰਿਵਰਤਨ ਦਾ ਅਨੁਭਵ ਕਰਨ ਦੇਣਗੇ।
하나님께서 마침내는 우리를 그 성천시키시고 또 변화 있게 하시고 그렇게 해서 하늘나라에 뭘로 삼는다고 했습니까?
ਉਸ ਤੋਂ ਬਾਅਦ ਉਹ ਸਾਨੂੰ ਕੀ ਬਣਾਉਣਗੇ?
예, 요한계시록 우리 이십이 장 보도록 하겠습니다.
ਆਓ ਅਸੀਂ ਪ੍ਰਕਾਸ਼ ਦੀ ਪੋਥੀ ਅਧਿਆਇ ਬਾਈ ਉੱਤੇ ਇੱਕ ਨਜ਼ਰ ਪਾਈਏ। ਆਓ ਅਸੀਂ ਪ੍ਰਕਾਸ਼ ਦੀ ਪੋਥੀ ਅਧਿਆਇ ਬਾਈ ਵਚਨ ਇੱਕ ਵਿੱਚ ਪਰਮੇਸ਼ਵਰ ਦੇ ਵਚਨ ਨੂੰ ਵੇਖੀਏ।
요한계시록 이십이 장 일 절의 말씀부터 함께 보도록 하겠습니다. 또 저가 수정같이 맑은 생명수의 강을 내게 보이니 하나님과 및 어린 양의 보좌로부터 나서 길 가운데로 흐르더라.
ਉਸ ਨੇ ਅੰਮ੍ਰਿਤ ਜਲ ਦੀ ਇੱਕ ਨਦੀ ਬਲੌਰ ਵਾਂਗ ਉੱਜਲ ਪਰਮੇਸ਼ੁਰ ਅਤੇ ਲੇਲੇ ਦੇ ਸਿੰਘਾਸਨ ਵਿੱਚੋਂ ਨਿਕਲਦੀ ਉਸ ਨਗਰੀ ਦੇ ਚੌਂਕ ਦੇ ਵਿਚਕਾਰ ਮੈਨੂੰ ਵਿਖਾਈ।
강 좌우에 생명나무가 있어 열두 가지 실과를 맺으니 날마다 그 실과를 맺히고 그 나무 잎사귀들은 만국을 소성하기 위하여더라.
ਉਸ ਨਦੀ ਦੇ ਉਰਾਰ ਪਾਰ ਜੀਵਨ ਦਾ ਬਿਰਛ ਹੈ ਜਿਹਨੂੰ ਬਾਰਾਂ ਪ੍ਰਕਾਰ ਦੇ ਫਲ ਲੱਗਦੇ ਹਨ ਅਤੇ ਉਸ ਬਿਰਛ ਦੇ ਪੱਤੇ ਕੌਮਾਂ ਦੇ ਇਲਾਜ ਦੇ ਲਈ ਹਨ। ਅਤੇ ਹੁਣ ਅਗਾਹਾਂ ਨੂੰ ਕੋਈ ਸਰਾਪ ਨਾ ਹੋਵੇਗਾ ਅਤੇ ਪਰਮੇਸ਼ੁਰ ਅਤੇ ਲੇਲੇ ਦਾ ਸਿੰਘਾਸਨ ਉਸ ਵਿੱਚ ਹੋਵੇਗਾ ਅਤੇ ਉਹਦੇ ਦਾਸ ਉਹਦੀ ਉਪਾਸਨਾ ਕਰਨਗੇ ਅਤੇ ਉਹਦਾ ਦਰਸ਼ਨ ਪਾਉਣਗੇ ਅਤੇ ਉਹਦਾ ਨਾਮ ਉਹਨਾਂ ਦੇ ਮੱਥਿਆਂ ਉੱਤੇ ਹੋਵੇਗਾ।
다시는 저주가 없으며 하나님과 어린 양의 보좌가 그 가운데 있으리니 그의 종들이 그를 섬기며 그의 얼굴을 볼 터이며 그의 이름도 저희 이마에 있으리라.
ਅਤੇ ਹੁਣ ਅਗਾਹਾਂ ਨੂੰ ਰਾਤ ਨਾ ਹੋਵੇਗੀ ਅਤੇ ਉਹਨਾਂ ਨੂੰ ਦੀਵੇ ਦੀ ਲੋਅ ਸਗੋਂ ਸੂਰਜ ਦੇ ਚਾਨਣ ਦੀ ਕੁਝ ਲੋੜ ਨਹੀਂ, ਕਿਉਂ ਜੋ ਪ੍ਰਭ ਪਰਮੇਸ਼ੁਰ ਉਹਨਾਂ ਨੂੰ ਚਾਨਣ ਕਰੇਗਾ ਅਤੇ ਉਹ ਜੁਗੋ ਜੁਗ ਰਾਜ ਕਰਨਗੇ।
다시 밤이 없겠고 등불과 햇빛이 쓸데없으니 이는 주 하나님이 저희에게 비치심이라. 저희가 세세토록 뭐 한다고요?
방노릇 하리로다 하였습니다. 이제 고통도 아픔도 슬픔도 없고 기쁨만 넘쳐난다고 했는데 그 세계 속에서도 우리 하나님께서는 하나님의 자녀들에게 이런 어떤 영광의 자리를 예비해 놓으시고 우리에게 하늘 시민권을 부여하셨습니다.
ਫਿਰ ਦੁੱਖ ਜਾਂ ਪੀੜਾ ਜਾਂ ਗਮ ਨਹੀਂ ਹੋਵੇਗਾ, ਪਰ ਕੇਵਲ ਖੁਸ਼ਹਾਲੀ ਭਰੀ ਰਹੇਗੀ। ਅਜਿਹੇ ਅਦਭੁਤ ਸੰਸਾਰ ਵਿੱਚ ਪਰਮੇਸ਼ਵਰ ਨੇ ਸਾਡੇ ਲਈ ਅਜਿਹਾ ਮਹਿਮਾ ਦਾ ਸਥਾਨ ਤਿਆਰ ਕੀਤਾ ਹੈ। ਇਸ ਲਈ ਉਹਨਾਂ ਨੇ ਸਾਨੂੰ ਸਵਰਗੀ ਨਾਗਰਿਕਤਾ ਪ੍ਰਦਾਨ ਕੀਤੀ। ਸਾਰੇ ਲੋਕੋ, ਕੀ ਤੁਸੀਂ ਇਹਨਾਂ ਸਾਰੇ ਵਚਨਾਂ ਵਿੱਚ ਵਿਸ਼ਵਾਸ ਕਰਦੇ ਹੋ?
자, 여기 지금 주신 이 모든 말씀들 여러분 다 믿어지십니까? 새 언약의 진리로 말미암아 하나님께로부터 이런 어떤 은총과 축복을 허락받은 우리는 결단코 이런 자리는 양보해서는 안 되겠습니다.
ਕਿਉਂਕਿ ਸਾਨੂੰ ਨਵੇਂ ਨੇਮ ਦੁਆਰਾ ਪਰਮੇਸ਼ਵਰ ਤੋਂ ਅਜਿਹੀ ਕਿਰਪਾ ਅਤੇ ਆਸ਼ੀਸ਼ ਪ੍ਰਾਪਤ ਹੋਈ ਹੈ, ਇਸ ਲਈ ਸਾਨੂੰ ਇਸ ਸਥਿਤੀ ਨੂੰ ਕਦੇ ਨਹੀਂ ਗੁਆਉਣਾ ਚਾਹੀਦਾ ਹੈ। ਲੋਕ ਇੱਕ ਕੰਪਨੀ ਵਿੱਚ ਆਪਣਾ ਅਹੁਦਾ ਗੁਆਉਣ ਨੂੰ ਗੰਭੀਰ ਸਮੱਸਿਆਵਾਂ ਸਮਝਦੇ ਹਨ।
회사에서 과장, 부장의 어떤 자리를 빼앗기면 큰일 날 줄 알고 하늘나라의 왕 같은 제사장의 자리는 빼앗기면 무덤덤한 사람들, 굉장히 안타까운 사람들이죠.
ਫਿਰ ਵੀ ਉਹਨਾਂ ਨੂੰ ਸਵਰਗ ਵਿੱਚ ਸ਼ਾਹੀ ਜਾਜਕ ਦੇ ਅਹੁਦੇ ਨੂੰ ਗੁਆਉਣ ਤੋਂ ਕੋਈ ਫਰਕ ਨਹੀਂ ਪੈਂਦਾ ਹੈ। ਉਹ ਸੱਚਮੁੱਚ ਮੰਦਭਾਗੇ ਹਨ। ਇਸ ਦਿਖਣ ਵਾਲੇ ਸੰਸਾਰ ਵਿੱਚ ਸਭ ਕੁਝ ਅਸਥਾਈ ਹੈ।
보이는 이 모든 세계의 것은 잠깐입니다. 하늘의 것은 아니면 절대 안 됩니다.
ਸਵਰਗੀ ਮਾਮਲਿਆਂ ਤੇ ਧਿਆਨ ਕੇਂਦਰਿਤ ਕਰਨਾ ਬਹੁਤ ਜ਼ਰੂਰੀ ਹੈ।
이런 것에 영적 눈이 열리지 못하게 된다면, 다시 말해서 소경 같은 입장에 놓여 있다고 한다면 어느 것이 더 귀하고 어느 것이 더 가치 있는지를 가치의 중심을 이해하지 못하고 있기 때문에 행동이 그쪽으로 갈 수밖에 없는 것입니다.
ਜੇਕਰ ਸਾਡੀਆਂ ਆਤਮਿਕ ਅੱਖਾਂ ਇਹਨਾਂ ਮਾਮਲਿਆਂ ਲਈ ਬੰਦ ਰਹਿੰਦੀਆਂ ਹਨ, ਦੂਜੇ ਸ਼ਬਦਾਂ ਵਿੱਚ, ਜੇ ਅਸੀਂ ਆਪਣੇ ਆਪ ਨੂੰ ਅੰਨ੍ਹੇ ਹੋਣ ਦੀ ਸਥਿਤੀ ਵਿੱਚ ਪਾਉਂਦੇ ਹਾਂ, ਤਾਂ ਸਾਡੇ ਕੋਲ ਉਸ ਅਨੁਸਾਰ ਕੰਮ ਕਰਨ ਤੋਂ ਇਲਾਵਾ ਕੋਈ ਚਾਰਾ ਨਹੀਂ ਹੋਵੇਗਾ, ਕਿਉਂਕਿ ਅਸੀਂ ਪੂਰੀ ਤਰ੍ਹਾਂ ਸਮਝ ਨਹੀਂ ਸਕਦੇ ਕਿ ਅਸਲ ਵਿੱਚ ਸੱਚਾਈ ਕੀ ਹੈ। ਸਾਰੇ ਲੋਕੋ, ਅਸੀਂ ਸਵਰਗ ਦੇ ਨਾਗਰਿਕ ਹਾਂ।
여러분, 우리는 하늘의 시민권자들입니다.
ਇਸ ਲਈ ਸਾਨੂੰ ਪਰਮੇਸ਼ਵਰ ਦੇ ਹੁਕਮਾਂ ਨਾਲ ਕੀ ਕਰਨਾ ਚਾਹੀਦਾ ਹੈ?
하나님의 계명은 어찌해야 되겠습니까? 반드시 준행하고 그 길로 나아갈 때 들어가도 복을 받고 나와도 복을 주시겠다고 하신 하나님의 그 약속을 굳게 믿을 수 있는 여러분과 제가 되셔야 되겠습니다.
ਸਾਨੂੰ ਪੂਰੀ ਤਰ੍ਹਾਂ ਉਹਨਾਂ ਦਾ ਪਾਲਣ ਕਰਨਾ ਚਾਹੀਦਾ ਹੈ ਅਤੇ ਪਰਮੇਸ਼ਵਰ ਦੇ ਵਾਅਦੇ ਵਿੱਚ ਅਟੁੱਟ ਵਿਸ਼ਵਾਸ ਰੱਖਣਾ ਚਾਹੀਦਾ ਹੈ। ਮੁਬਾਰਕ ਹੋਵੋਗੇ ਤੁਸੀਂ ਆਪਣੇ ਅੰਦਰ ਵਿੱਚ ਆਉਣ ਵਿੱਚ ਅਤੇ ਮੁਬਾਰਕ ਹੋਵੋਗੇ ਤੁਸੀਂ ਆਪਣੇ ਬਾਹਰ ਜਾਣ ਵਿੱਚ।
그래서 사도 바울도 수많은 고난을 겪어가면서도 그가 세상의 어떤 욕심과 세상의 어떤 부귀와 영광만을 바라보았다고 한다면 많이 배웠지요.
ਇਸ ਤਰ੍ਹਾਂ ਰਸੂਲ ਪੌਲੁਸ ਬਹੁਤ ਸਾਰੀਆਂ ਮੁਸ਼ਕਿਲਾਂ ਨੂੰ ਸਹਿ ਸਕਿਆ। ਜੇਕਰ ਉਸਨੇ ਸਿਰਫ ਦੁਨਿਆਵੀ ਇੱਛਾਵਾਂ, ਧਨ ਅਤੇ ਵਡਿਆਈ ਤੇ ਧਿਆਨ ਦਿੱਤਾ ਹੁੰਦਾ, ਕਿਉਂਕਿ ਉਸ ਦਾ ਪਰਿਵਾਰ ਅਮੀਰ ਸੀ, ਉਸ ਦੇ ਵੰਸ਼ ਦਾ ਸਤਿਕਾਰ ਕੀਤਾ ਜਾਂਦਾ ਅਤੇ ਉਸ ਦੀ ਅਕਾਦਮਿਕ ਸ਼ਕਤੀ ਕਮਾਲ ਦੀ ਹੁੰਦੀ,
집안도 부유하지요. 가문도 좋지요. 학문도 출중하지요.
ਤਾਂ ਉਸਨੇ ਸ਼ਾਇਦ ਦੁੱਖਾਂ ਦਾ ਰਾਹ ਨਾ ਚੁਣਿਆ ਹੁੰਦਾ।
하나님 백성과 더불어서 그런 고난받는 길을 선택하지 않았을지도 모릅니다. 그러나 그가 영원한 그 천국에 대한 꿈을 갖고 있었기 때문에 이 삼차원적인 물리적 이 세계 속에서 어떤 대접을 받더라도 하늘의 것은 잃어버리지 않겠다.
ਹਾਲਾਂਕਿ, ਕਿਉਂਕਿ ਉਸਨੇ ਸਵਰਗ ਦਾ ਸੁਪਨਾ ਦੇਖਿਆ ਸੀ, ਇਸ ਲਈ ਉਸਨੇ ਘੋਸ਼ਣਾ ਕੀਤੀ, ਇਸ ਭੌਤਿਕ ਸੰਸਾਰ ਵਿੱਚ ਮੈਨੂੰ ਭਾਵੇਂ ਕੋਈ ਵੀ ਸਲੂਕ ਕਿਉਂ ਨਾ ਝੱਲਣਾ ਪਵੇ, ਮੈਂ ਸਵਰਗੀ ਚੀਜ਼ਾਂ ਨੂੰ ਨਹੀਂ ਗੁਆਵਾਂਗਾ। ਇਹ ਯਾਕੂਬ ਵਰਗਾ ਹੈ ਜਿਸ ਨੇ ਆਪਣੀ ਕਮਰ ਦੀ ਨਸ ਦੇ ਚੜ੍ਹਨ ਦੇ ਦਰਦ ਨੂੰ ਸਹਿਣ ਕੀਤਾ।
야곱이 마치 팔뚝뼈가 유골되는 그런 고통을 당하면서도 축복을 주지 아니하시면 저는 절대 이 손을 놓을 수가 없습니다.
ਉਸਨੇ ਕਿਹਾ, ਜਦੋਂ ਤੱਕ ਤੁਸੀਂ ਮੈਨੂੰ ਆਸ਼ੀਸ਼ ਨਾ ਦਿਓ, ਤਦ ਤੱਕ ਮੈਂ ਤੁਹਾਨੂੰ ਜਾਣ ਨਹੀਂ ਦਿਆਂਗਾ।
제게 축복을 주신다면 이 손을 놓을 수 있습니다.
ਜੇਕਰ ਤੁਸੀਂ ਮੈਨੂੰ ਆਸ਼ੀਸ਼ ਦਿਓ, ਤਾਂ ਮੈਂ ਤੁਹਾਡਾ ਹੱਥ ਛੱਡ ਦੇਵਾਂਗਾ।
축복을 주십시오.
ਕਿਰਪਾ ਕਰਕੇ ਮੈਨੂੰ ਆਸ਼ੀਸ਼ ਦਿਓ।
너 이름이 도대체 무엇이냐?
ਤੇਰਾ ਨਾਮ ਕੀ ਹੈ? ਉਸਨੇ ਜਵਾਬ ਦਿੱਤਾ, ਯਾਕੂਬ।
야곱입니다.
ਤੇਰਾ ਨਾਮ ਹੁਣ ਤੋਂ ਯਾਕੂਬ ਨਹੀਂ, ਸਗੋਂ ਇਸਰਾਏਲ ਹੋਵੇਗਾ।
이제부터는 네 이름을 야곱이라 하지 말고 이스라엘이라 하라.
ਕੀ ਉਸ ਨੂੰ ਉਹ ਨਾਮ ਨਹੀਂ ਦਿੱਤਾ ਗਿਆ ਜਿਸ ਦਾ ਅਰਥ ਹੈ ਕਿ ਉਸਨੇ ਪਰਮੇਸ਼ਵਰ ਨਾਲ ਲੜਾਈ ਕੀਤੀ ਅਤੇ ਜਿੱਤ ਪ੍ਰਾਪਤ ਕੀਤੀ?
하나님과 겨루어서 이긴 자라는 그런 이름까지 붙여주지 않았습니까? 여러분, 우리가 영적 소경이 되어서 하늘의 그 찬란한 영광이 눈에 잘 들어오지 않으니까 이 내용이 무게 중심을 더 둬야 될까?
ਸਾਰੇ ਲੋਕੋ, ਜੇਕਰ ਅਸੀਂ ਆਤਮਿਕ ਤੌਰ ਤੇ ਅੰਨ੍ਹੇ ਹੋ ਜਾਂਦੇ ਹਾਂ ਅਤੇ ਸਵਰਗ ਦੀ ਵਡਿਆਈ ਨੂੰ ਮਹਿਸੂਸ ਕਰਨ ਵਿੱਚ ਅਸਮਰੱਥ ਹੁੰਦੇ ਹਾਂ, ਤਾਂ ਅਸੀਂ ਆਪਣੇ ਆਪ ਤੋਂ ਪੁੱਛ ਸਕਦੇ ਹਾਂ ਕਿ ਮੈਨੂੰ ਇਸ ਜਾਂ ਉਸ ਤੇ ਧਿਆਨ ਦੇਣਾ ਚਾਹੀਦਾ।
저것의 무게 중심을 더 둬야 될까?
신앙과 세상 일에 저울질을 자꾸 저울질할 필요가 없습니다.
ਹਾਲਾਂਕਿ ਸਾਡੇ ਵਿਸ਼ਵਾਸ ਅਤੇ ਦੁਨਿਆਵੀ ਚਿੰਤਾਵਾਂ ਨੂੰ ਤੋਲਣ ਦੀ ਕੋਈ ਲੋੜ ਨਹੀਂ ਹੈ।
우리의 시민권이 어디 있다고 했습니까?
ਸਾਡੀ ਨਾਗਰਿਕਤਾ ਕਿੱਥੇ ਹੈ? ਜੇਕਰ ਇਹ ਸਵਰਗ ਵਿੱਚ ਹੈ, ਤਾਂ ਸਾਨੂੰ ਸਵਰਗੀ ਲੋਕਾਂ ਦੇ ਰੂਪ ਵਿੱਚ ਰਸਤੇ ਤੇ ਚੱਲਣਾ ਚਾਹੀਦਾ ਹੈ।
그렇다면 하늘 사람으로서 모든 그 길들을 가시면 됩니다.
ਅਜਿਹਾ ਕਰਨ ਨਾਲ ਸਾਰੀਆਂ ਆਸ਼ੀਸ਼ਾਂ ਕੁਦਰਤੀ ਤੌਰ ਤੇ ਸਵਰਗੀ ਲੋਕਾਂ ਦਾ ਪਿੱਛਾ ਕਰਨਗੀਆਂ।
그러면 나머지 예비된 축복들은 하늘 백성이 가는 곳으로 전부 따라오게 되어 있습니다.
ਕਿਰਪਾ ਕਰਕੇ ਇਹਨਾਂ ਤੱਥਾਂ ਉੱਤੇ ਵਿਸ਼ਵਾਸ ਕਰੋ।
그러한 사실들을 절대적으로 또 믿으시고 하나님께서 당부하신 말씀 마태복음 이십팔 장에서 확인해 보도록 합시다.
ਆਓ ਮੱਤੀ ਅਧਿਆਇ ਅਠਾਈ ਉੱਤੇ ਜਾ ਕੇ ਪਰਮੇਸ਼ਵਰ ਦੀ ਬੇਨਤੀ ਨੂੰ ਵੇਖੀਏ। ਮੱਤੀ ਅਧਿਆਇ ਅਠਾਈ ਵਚਨ ਅਠਾਰਾਂ।
마태복음 이십팔 장 십팔 절의 말씀 보겠습니다. 십팔 절의 말씀 보시면 예수께서 나와 일러 가라사대 하늘과 땅의 모든 권세를 내게 주셨으니 그러므로 너희는 가서 모든 족속으로 제자를 삼아 아버지와 아들과 성령의 이름으로 세례 즉 침례를 주고 내가 너희에게 분부한 모든 것을 가르쳐 지키게 하라.
ਆਓ ਵਚਨ ਅਠਾਰਾਂ ਵੇਖੀਏ। ਅਤੇ ਯਿਸੂ ਨੇ ਕੋਲ ਆਣ ਕੇ ਉਹਨਾਂ ਨਾਲ ਗੱਲਾਂ ਕੀਤੀਆਂ ਅਤੇ ਆਖਿਆ, ਆਕਾਸ਼ ਅਤੇ ਧਰਤੀ ਦਾ ਸਾਰਾ ਇਖਤਿਆਰ ਮੈਨੂੰ ਦਿੱਤਾ ਗਿਆ ਹੈ। ਇਸ ਲਈ ਤੁਸਾਂ ਜਾ ਕੇ ਸਾਰੀਆਂ ਕੌਮਾਂ ਨੂੰ ਚੇਲੇ ਬਣਾਓ ਅਤੇ ਉਹਨਾਂ ਨੂੰ ਪਿਤਾ ਅਤੇ ਪੁੱਤਰ ਅਤੇ ਪਵਿੱਤਰ ਆਤਮਾ ਦੇ ਨਾਮ ਵਿੱਚ ਬਪਤਿਸਮਾ ਦਿਓ। ਅਰ ਉਹਨਾਂ ਨੂੰ ਸਿਖਾਓ ਭਈ ਉਹਨਾਂ ਸਾਰੀਆਂ ਗੱਲਾਂ ਦੀ ਪਾਲਣਾ ਕਰਨ ਜਿਨ੍ਹਾਂ ਦਾ ਮੈਂ ਤੁਹਾਨੂੰ ਹੁਕਮ ਦਿੱਤਾ ਹੈ, ਅਤੇ ਵੇਖੋ ਮੈਂ ਯੁੱਗ ਦੇ ਅੰਤ ਤੀਕਰ ਹਰ ਵੇਲੇ ਤੁਹਾਡੇ ਨਾਲ ਹਾਂ।
볼지어다 내가 세상 끝날까지 너희와 항상 함께 있으리라 하시니라 하고 있습니다. 너희가 지금까지 내게서 듣고 보고 배운 이 모든 내용을 너희만 알지 말고 사마리아 땅 끝까지 모든 만민들에게 전파하는 그 역할을 충실히 해달라는 당부의 말씀을 하시고 하늘로 올리셨습니다.
ਉਹਨਾਂ ਨੇ ਸਾਨੂੰ ਉਹ ਸਭ ਕੁਝ ਆਪਣੇ ਕੋਲ ਨਾ ਰੱਖਣ ਲਈ ਕਿਹਾ ਜੋ ਅਸੀਂ ਉਹਨਾਂ ਤੋਂ ਸਿੱਖਿਆ ਹੈ, ਪਰ ਵਫਾਦਾਰੀ ਨਾਲ ਇਸ ਨੂੰ ਸਾਮਰੀਆ ਅਤੇ ਧਰਤੀ ਦੇ ਬੰਨੇ ਤੱਕ ਸਾਰੇ ਲੋਕਾਂ ਵਿੱਚ ਫੈਲਾਉਣ ਲਈ ਕਿਹਾ। ਸਾਨੂੰ ਇਹ ਬੇਨਤੀ ਦੇਣ ਤੋਂ ਬਾਅਦ ਉਹ ਸਵਰਗ ਨੂੰ ਚੜ੍ਹ ਗਏ। ਇਹ ਇਸ ਧਰਤੀ ਉੱਤੇ ਉਹਨਾਂ ਦੇ ਆਖਰੀ ਵਚਨ ਸੀ।
이 지상에서 마지막 말씀이라고 봐야 되겠죠. 우리 성령시대에도 이 땅에 오셔서 아버지 주셨던 마지막 말씀이 이제는 때가 다 됐으니까 열심히 전도하라.
ਪਵਿੱਤਰ ਆਤਮਾ ਦੇ ਯੁੱਗ ਵਿੱਚ ਜਦੋਂ ਪਿਤਾ ਇਸ ਧਰਤੀ ਉੱਤੇ ਆਏ ਤਾਂ ਇਹ ਉਹਨਾਂ ਦੇ ਅੰਤਮ ਵਚਨ ਸੀ। ਸਮਾਂ ਆ ਗਿਆ ਹੈ, ਲਗਨ ਨਾਲ ਪ੍ਰਚਾਰ ਕਰੋ। ਪ੍ਰਚਾਰ ਕਰਨ ਤੋਂ ਇਲਾਵਾ ਹੋਰ ਕੁਝ ਨਹੀਂ ਬਚਿਆ ਹੈ।
전도하는 것 외에는 없다라고 당부의 말씀을 주시고 가셨습니다.
ਉਹਨਾਂ ਦੇ ਪਹਿਲੀ ਵਾਰ ਆਉਣ ਅਤੇ ਦੂਸਰੀ ਵਾਰ ਆਉਣ ਦੀਆਂ ਘਟਨਾਵਾਂ ਪੂਰੀ ਤਰ੍ਹਾਂ ਮੇਲ ਖਾਂਦੀਆਂ ਹਨ।
초림 때의 역사와 재림 때의 역사를 비교해보면 모든 것이 다 일치가 됩니다. 초림 때도 그렇게 하셨고 재림 때도 그리 하시고 오늘의 또 성찬일을 맞이해서 우리가 이 땅에서 해야 할 역할이 무엇인가?
ਉਹਨਾਂ ਨੇ ਇੱਕੋ ਜਿਹਾ ਕੰਮ ਕੀਤਾ। ਜਿਵੇਂ ਕਿ ਅਸੀਂ ਅੱਜ ਸਵਰਗ ਜਾਣ ਦੇ ਦਿਨ ਨੂੰ ਮਨਾ ਰਹੇ ਹਾਂ, ਤਾਂ ਸਾਨੂੰ ਇਸ ਧਰਤੀ ਤੇ ਕੀ ਕਰਨਾ ਚਾਹੀਦਾ ਹੈ? ਕੀ ਅਸੀਂ ਪਿਤਾ ਦੇ ਹੁਕਮ ਦੀ ਅਣਦੇਖੀ ਕਰਾਂਗੇ?
아버지의 분부를 소홀히 여길 것인가? 아니면 중히 여길 것인가?
ਜਾਂ ਕੀ ਅਸੀਂ ਉਹਨਾਂ ਦੇ ਹੁਕਮ ਦਾ ਪਾਲਣ ਕਰਾਂਗੇ?
하늘의 시민권을 가진 자들로서 우리가 해야 할 일들이 무엇인가를 올바르게 또 인식하셔서 남은 시간 동안 하나님께 영광과 찬양을 많이 돌릴 수 있는 새 언약의 증인들, 아버지 어머니의 증인들이 다 되시기를 부탁드리면서 오후 말씀 여기서 마치도록 하겠습니다.
ਸਵਰਗੀ ਨਾਗਰਿਕਾਂ ਦੇ ਰੂਪ ਵਿੱਚ ਸਾਨੂੰ ਆਪਣੇ ਮਿਸ਼ਨਾਂ ਨੂੰ ਪਹਿਚਾਣਨਾ ਚਾਹੀਦਾ ਹੈ ਤਾਂ ਜੋ ਅਸੀਂ ਨਵੇਂ ਨੇਮ ਦੇ ਗਵਾਹਾਂ ਦੇ ਰੂਪ ਵਿੱਚ ਪਰਮੇਸ਼ਵਰ ਨੂੰ ਜ਼ਿਆਦਾ ਮਹਿਮਾ ਅਤੇ ਵਡਿਆਈ ਦੇ ਸਕੀਏ। ਤੁਹਾਨੂੰ ਪਿਤਾ ਅਤੇ ਮਾਤਾ ਦੇ ਵਫਾਦਾਰ ਗਵਾਹ ਬਣਨ ਲਈ ਕਹਿੰਦੇ ਹੋਏ ਮੈਂ ਦੁਪਹਿਰ ਦੇ ਉਪਦੇਸ਼ ਨੂੰ ਸਮਾਪਤ ਕਰਨਾ ਚਾਹਾਂਗਾ। ਤੁਹਾਡਾ ਬਹੁਤ ਬਹੁਤ ਧੰਨਵਾਦ।
감사합니다.